ਇੱਕ ਦਿਨ ਸਰ ਸੁੱਚਾ ਸਿੰਘ ਨਾਲ ਸਾ ਬੰਤਾ ਸਿੰਘ ਦੇ ਘਰ ਵਾਲੀ ਨੂੰ ਲੈ ਕੇ ਰਾੜਾ ਸਾਹਿਬ ਤਕਰੀਬਨ 8 ਵਜੇ ਪਹੁੰਚੇ। ਸੇਵਾਦਾਰ ਨੂੰ ਬੇਨਤੀ ਕੀਤੀ ਕਿ ਬਾਬਾ ਈਸਰ ਸਿੰਘ ਮਹਾਰਾਜ ਨੂੰ ਬੇਨਤੀ ਕਰੋ ਬਈ ਸਰ ਸੁੱਚਾ ਸਿੰਘ ਹਾਪੜ ਵਾਲੇ ਆਏ ਨੇ। ਜਦੋਂ ਮਹਾਰਾਜ ਭੋਰਾ ਸਾਹਿਬ 'ਚ ਚਲੇ ਜਾਂਦੇ ਸੀ, ਫਿਰ ਕਿਸੇ ਨੂੰ ਸਮਾਂ ਨਹੀਂ ਸੀ ਦਿੰਦੇ। ਜਦੋਂ ਰਾਤ ਦੇ 8 ਵਜੇ ਉਹ ਅਰਦਲੀ ਡਰਦਾ ਡਰਦਾ ਥੱਲੇ ਭੋਰਾ ਸਾਹਿਬ 'ਚ ਗਿਆ, ਉਹਨੇ ਡਰਦੇ ਡਰਦੇ ਨੇ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਜੀ, ਸਰ ਸੁੱਚਾ ਸਿੰਘ ਹਾਪੜ ਤੋਂ ਆਏ ਨੇ, ਉਹਨਾਂ ਨੇ ਬੇਨਤੀ ਭੇਜੀ ਹੈ ਵੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਚਲੋ ਮਹਾਰਾਜ ਕਹਿੰਦੇ ਕੋਈ ਨਾ ਭਾਈ, ਭੇਜ ਦੇ। ਜਦੋਂ ਇਹ ਦੋਵੇਂ ਜਾਣੇ ਗਏ ਤਾਂ ਸਰ ਸੁੱਚਾ ਸਿੰਘ ਨੇ ਜਾ ਕੇ ਮਹਾਰਾਜ ਨੂੰ ਨਮਸਕਾਰ ਕਰਨ ਤੋਂ ਬਾਅਦ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਮੇਰਾ ਸਾਢੂ ਹੈ ਬੰਤਾ ਸਿੰਘ, ਇਹਨਾਂ ਦੇ ਬੜੀ ਉਮਰ 'ਚ ਜਾ ਕੇ ਇੱਕ ਬੇਟਾ ਹੋਇਆ ਸੀ, ਉਹ ਹਾਪੜ ਤੋਂ ਦਿੱਲੀ ਨੂੰ ਕਿਸੇ ਕੰਮ ਸਕੂਟਰ ਤੇ ਆ ਰਿਹਾ ਸੀ। ਆਉਂਦੇ ਆਉਂਦੇ ਰਸਤੇ ਦੇ ਵਿੱਚ ਉਹਦੇ ਸਕੂਟਰ ਦਾ ਮੂਹਰਲਾ ਟਾਇਰ ਫਟ ਗਿਆ ਤੇ ਉਹ ਸੜਕ ਤੇ ਗਿਰ ਪਿਆ। ਉਹ ਸੂਏ ਦੀ ਪੁਲੀ ਬਣੀ ਹੋਈ ਸੀ, ਉਹ ਡਿੱਗਣ ਸਾਰ ਉਹ ਬੱਚੇ ਦਾ ਸਿਰ ਉਹ ਕੰਧ 'ਚ ਲੱਗਿਆ ਜਾ ਕੇ, ਉਹਦਾ ਸਿਰ ਫਟ ਗਿਆ ਤੇ ਅੱਗੇ ਦਿਮਾਗ ਟੁੱਟ ਗਿਆ। ਦਿੱਲੀ ਦੇ ਹਸਪੀਟਲ 'ਚ ਕਿਤੇ ਐਡਮਿਟ ਕਰਵਾਇਆ। 2 ਦਿਨ ਉੱਥੇ ਉਹ ਬੱਚਾ, ਉਹਦੀ ਦੇਹ ਸੀ ਜਿਹੜੀ ਕੰਬਦੀ ਰਹੀ। ਇਸ ਤਰ੍ਹਾਂ ਹੋ ਗਿਆ ਜਿਸ ਤਰ੍ਹਾਂ ਇੱਕ ਡੈੱਡ ਬੋਡੀ ਹੁੰਦੀ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਲੈ ਕੇ ਆਇਆ ਵੀ ਉਹਦੀ ਜਿਹੜੀ ਮਾਂ ਹੈ ਨਾ ਬੱਚੇ ਦੀ, ਉਹ ਉਹਦੀ ਹਾਲਤ ਦੇਖਣ ਸਾਰ ਅੱਖਾਂ ਤੋਂ ਅੰਨ੍ਹੀ ਹੋ ਗਈ ਵੀ ਮਹਾਰਾਜ ਉਹ ਕੰਧਾਂ 'ਚ ਟੱਕਰਾਂ ਮਾਰਦੀ ਹੈ, ਜਾਂ ਅਸੀਂ ਉਹਨੂੰ ਬਹੁਤ ਔਖੇ ਇੱਥੇ ਲੈ ਕੇ ਆਏ ਹਾਂ, ਵੀ ਮਹਾਰਾਜ ਕਿਰਪਾ ਕਰੋ। ਮਹਾਰਾਜ ਕਹਿਣ ਲੱਗੇ, ਸੁੱਚਾ ਸਿਆਂ ਭਾਈ, ਕੁਦਰਤ ਦਾ ਨੇਮ ਹੈ ਇਹ, ਉਹਦੀ ਖੇਡ ਹੈ ਵੀ ਤੁਹਾਡੇ ਉੱਥੋਂ ਚੱਲਣ ਤੋਂ ਬਾਅਦ 11 ਵਜੇ ਉਹ ਬੱਚੇ ਦੀ ਰੂਹ ਉਹਦੇ ਪੰਜ ਭੌਤਿਕ ਸਰੀਰ ਨੂੰ ਛੱਡ ਕੇ ਚਲੀ ਗਈ। ਵੀ ਹੁਣ ਭਾਈ ਆਪਾਂ ਨੂੰ ਮਹਾਰਾਜ ਦਾ ਹੁਕਮ ਮੰਨਣਾ ਪਊਗਾ। ਤੇ ਉਹ ਕਹਿਣ ਲੱਗੇ, ਮਹਾਰਾਜ ਵੀ ਤੁਹਾਡਾ ਬਚਨ ਸਿਰ ਮੱਥੇ ਤੇ, ਵੀ ਪਰ ਉਹਦਾ ਕੀ ਕਰੀਏ, ਵੀ ਉਹ ਤਾਂ ਪਾਗਲ ਹੋਈ ਪਈ ਆ, ਅੰਨ੍ਹੀ ਹੋ ਗਈ, ਟੱਕਰਾਂ ਮਾਰਦੀ ਆ, ਵੀ ਬਹੁਤ ਔਖੇ ਲੈ ਕੇ ਆਏ ਆ, ਵੀ ਉਹ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੀ ਹੈ। ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਦੂਸਰੇ ਦਿਨ ਸਵੇਰੇ 8 ਵਜੇ ਮਹਾਰਾਜ ਦੇ ਚਰਨਾਂ 'ਚ ਫੇਰ ਬੇਨਤੀ ਲੈ ਕੇ ਹਾਜ਼ਰ ਹੋ ਗਏ। ਟੱਕਰਾਂ ਮਾਰਦੀ ਆ, ਰੋਂਦੀ ਕੁਰਲਾਉਂਦੀ ਆ, ਬਹੁਤ ਜ਼ਿਆਦਾ ਚੀਕ ਚਿਹਾੜਾ ਉਹਨਾਂ ਪਾਇਆ, ਇੰਨੀ ਜ਼ਿਆਦਾ ਜਾਣੀ ਤਰਸਯੋਗ ਹਾਲਤ ਉਹਦੀ ਹੋ ਗਈ, ਮਹਾਂਪੁਰਸ਼ਾਂ ਦੇ ਅੱਖਾਂ 'ਚ ਵੀ ਪਾਣੀ ਆ ਗਿਆ। ਕਹਿੰਦੇ ਵੀ ਹੁਣ ਦੱਸੋ। ਬਸ ਅਖੀਰ ਉਹ ਕਹਿਣ ਲੱਗੀ, ਮਹਾਰਾਜ ਮੈਂ ਤਾਂ ਜੇ ਤੁਸੀਂ ਬਚਨ ਕਰ ਦੋ ਵੀ ਉਹ ਠੀਕ ਹੋ ਜਾਊਗਾ, ਮੈਂ ਤਾਂ ਜਾਊਂ, ਨਹੀਂ ਮੈਂ ਇੱਥੋਂ ਜਾਣਾ ਨਹੀਂ, ਮੈਂ ਇੱਥੇ ਹੀ ਮਰ ਜਾਣਾ। ਬੇਨਤੀਆਂ ਕੀਤੀਆਂ, ਅਖੀਰ ਉਹਨੇ ਮਹਾਰਾਜ ਦੇ ਮੂੰਹੋਂ ਇਹ ਲਫ਼ਜ਼ ਕਢਾ ਲਏ ਵੀ ਚੰਗਾ ਮਾਤਾ, ਜਾਹਾ ਤੂੰ ਤੇਰੇ ਜਾਂਦੀ ਨੂੰ ਗੱਲਾਂ ਕਰਦਾ ਹੋਊਗਾ।
ਕੀ ਕਰੂਗਾ ਵਿਚਾਰਾ ਧਰਮ ਰਾਜਾ, ਲੇਖਾ ਪਾੜਿਆ ਸਾਧੂਆਂ।